ਸਤਿ ਸ਼੍ਰੀ ਅਕਾਲ, The Summer News ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਦਿਲਬਾਗ ਦਾਨਿਸ਼। ਜਲੰਧਰ ਰੋਡ ਦੀ ਇੱਕ ਵਿਧਵਾ ਔਰਤ ਨੇ ਇੱਕ ਤਾਂਤਰਿਕ ਤੇ ਗੰਭੀਰ ਆਰੋਪ ਲਗਾਏ ਨੇ। ਆਰੋਪ ਲਗਾਏ ਨੇ ਕਿ ਤਾਂਤਰਿਕ ਨੇ ਉਸ ਦਾ ਇਲਾਜ ਕਰਨ ਦੇ ਬਹਾਨੇ ਉਸ ਦੇ ਨਾਲ ਸਰੀਰਕ ਸ਼ੋਸ਼ਣ ਕੀਤਾ, ਉਸ ਨਾਲ ਦੁਸ਼ਕਰਮ ਕੀਤਾ ਗਿਆ। ਉਸ ਦਾ ਕਹਿਣਾ ਹੈ ਕਿ ਉਸ ਦੀ 12 ਸਾਲ ਦੀ ਬੇਟੀ ਦੇ ਨਾਲ ਵੀ ਤਾਂਤਰਿਕ ਵੱਲੋਂ ਦੁਸ਼ਕਰਮ ਕੀਤਾ ਗਿਆ। ਉਸ ਦੇ ਬਿਆਨਾਂ ਤੇ ਪੁਲਿਸ ਨੇ ਥਾਣਾ ਡਿਵੀਜ਼ਨ ਨੰਬਰ 3 ਦੇ ਵਿੱਚ ਅਪਰਾਧਿਕ ਮਾਮਲਾ ਵੀ ਦਰਜ ਕਰ ਲਿਆ। ਵਿੱਕੀ ਸਾਈ ਨਾਮ ਦਾ ਇਹ ਤਾਂਤਰਿਕ ਜਿਹੜਾ ਹੈ, ਉਹ ਦੱਸਿਆ ਜਾ ਰਿਹਾ ਸੀ। ਮਹਿਲਾ ਨੇ ਪੁਲਿਸ ਨੂੰ ਦਿੱਤੇ ਬਿਆਨਾਂ 'ਚ ਕਿਹਾ ਹੈ, ਉਸ ਦਾ ਪਤੀ ਬਿਮਾਰ ਹੋਇਆ ਤਾਂ ਉਹ ਉਸ ਦੇ ਕੋਲ ਉਹਨੂੰ ਇਲਾਜ ਵਾਸਤੇ ਲੈ ਕੇ ਆਈ ਸੀ। ਜਿਸ ਦਿਨ ਉਹ ਇਲਾਜ ਵਾਸਤੇ ਆਈ ਤੇ ਅਗਲੇ ਹੀ ਦਿਨ ਉਸ ਦੇ ਪਤੀ ਦੀ ਮੌਤ ਹੋ ਗਈ। ਉਸ ਤੋਂ ਬਾਅਦ ਉਹ ਇਸ ਤਾਂਤਰਿਕ ਦੇ ਸੰਪਰਕ 'ਚ ਲਗਾਤਾਰ ਸੀ। ਤਾਂਤਰਿਕ ਉਹਨਾਂ ਦੇ ਘਰ ਵੀ ਜਾਂਦਾ ਸੀ, ਉਹਨਾਂ ਦੇ ਜਿਹੜੀ ਬੱਚੀ ਹੈਗੀ ਆ ਉਸ ਦੇ ਘਰ ਦੇ ਵਿੱਚ ਵੀ ਉਹਦੇ ਨਾਲ ਸਰੀਰਕ ਸੰਬੰਧ ਬਣਾਏ ਗਏ ਤੇ ਉਹ ਡੇਰੇ ਤੇ ਲਿਆ ਕੇ ਵੀ ਉਹਦੇ ਨਾਲ ਦੁਸ਼ਕਰਮ ਕਰਦਾ ਰਿਹਾ। ਮਾਮਲਾ ਪੁਰਾਣਾ ਹੈ, ਪਰ ਉਸ ਨੇ 2 ਦਿਨ ਪਹਿਲਾਂ ਹੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ, ਜਿਸ ਦੀ ਜਾਂਚ ਤੋਂ ਬਾਅਦ ਪੁਲਿਸ ਨੇ ਅਪਰਾਧਿਕ ਮਾਮਲਾ ਦਰਜ ਕਰ ਲਿਆ। ਮੈਂ ਉਸੇ ਘਰ ਦੇ ਬਾਹਰ ਹੈ, ਉਸੇ ਡੇਰੇ ਦੇ ਬਾਹਰ ਹੈ, ਜਿਸ ਡੇਰੇ ਦੇ ਵਿੱਚ ਜਿਹੜਾ ਹੈਗਾ ਮਹਿਲਾ ਨੇ ਦੋਸ਼ ਲਾਏ ਨੇ ਕਿ ਉਹਦੇ ਨਾਲ rape ਹੋਇਆ, ਉਸ ਦਾ ਇਲਾਜ ਕਰਨ ਦੇ ਬਹਾਨੇ ਜਿਹੜਾ ਉਹਦੇ ਬੱਚੀ ਦੇ ਨਾਲ ਤੇ ਉਹਦੇ ਨਾਲ rape ਹੋਇਆ। ਤੁਸੀਂ ਇਹ ਘਰ ਦੇਖ ਸਕਦੇ ਹੋ, ਘਰ ਬੰਦ ਹੈ। ਪੁਲਿਸ ਨੇ ਇਸ ਘਰ ਦੇ ਮਾਲਕ ਜਿਹੜਾ ਵਿੱਕੀ ਸਾਈ ਨੂੰ ਗ੍ਰਿਫਤਾਰ ਕੀਤਾ ਹੋਇਆ। ਗੇਟ ਬੰਦ ਹੈ, ਪਰਿਵਾਰ ਦੇ ਵਿੱਚ ਕੋਈ ਵੀ ਨਹੀਂ ਹੈ। ਉੱਪਰ ਚਟਾਈਆਂ ਲੱਗੀਆਂ ਹੋਈਆਂ, ਚਟਾਈਆਂ ਦੇ ਉੱਪਰ ਜਿਹੜੀ ਹੈ ਛੱਤ ਪਾਈ ਹੋਈ ਹੈ ਤਾਂ ਕਿ ਨਾ ਕੋਈ ਉੱਪਰੋਂ ਦੇਖ ਸਕੇ ਤੇ ਨਾ ਹੀ ਬਾਹਰੋਂ ਕੋਈ ਇਸ ਦੇ ਵਿੱਚ ਨਜ਼ਰ ਨਾ ਜਾਵੇ। ਦੂਸਰੀ ਜਿਹੜੀ ਗੱਲ ਹੈਗੀ ਹੈ, ਇਹ ਘਰ ਜਿਹੜਾ ਹੈਗਾ ਹੁਣ ਖਾਲੀ ਹੈ। ਆਂਢ ਗੁਆਂਢ ਨੇ ਜਿਹੜਾ ਦੱਸਿਆ ਉਹਨਾਂ ਨੇ ਕਿ ਉਹਦੇ ਮਾਤਾ ਪਿਤਾ ਤੇ ਉਸ ਦੀ ਪਤਨੀ ਜਿਹੜੀ ਸੀਗੀ ਉਹ ਉੱਪਰ ਰਹਿੰਦੇ ਸੀਗੇ ਤੇ ਉਹਦੇ ਮਾਤਾ ਪਿਤਾ ਨੀਚੇ ਰਹਿੰਦੇ ਸੀਗੇ। ਦੇਖਣ ਵਾਲੀ ਗੱਲ ਇਹ ਹੈ ਵੀ ਪੁਲਿਸ ਜਦੋਂ ਇਹ ਘਰ ਦੀ ਜਾਂਚ ਕਰੇਗੀ ਜਾਂ ਇੱਥੋਂ ਕੀ ਕੁਝ ਨਿਕਲਦਾ। ਪੁਲਿਸ ਨੇ ਆਰੋਪੀ ਨੂੰ ਇਲਾਕਾ ਮੈਜਿਸਟ੍ਰੇਟ ਦੀ ਅਦਾਲਤ ਦੇ ਵਿੱਚ ਪੇਸ਼ ਕਰਕੇ 2 ਦਿਨ ਦੇ ਰਿਮਾਂਡ ਤੇ ਲਿਆ। 2 ਦਿਨ ਪੁਲਿਸ ਉਸ ਤੋਂ ਪੁੱਛਗਿੱਛ ਕਰੇਗੀ ਕਿ ਕਿੱਦਾਂ ਸਾਰਾ ਮਾਮਲਾ ਹੋਇਆ ਸੀ ਤੇ ਉਹਦਾ ਇਸ ਬਾਰੇ ਕੀ ਕਹਿਣਾ। ਪੁਲਿਸ ਦੇ ਅਧਿਕਾਰੀ ਇਸ ਪੂਰੇ ਮਾਮਲੇ ਤੇ ਕੁਝ ਵੀ ਕਹਿਣ ਤੋਂ ਕੰਨੀ ਕਤਰਾ ਰਹੇ ਨੇ, ਕੋਈ ਵੀ ਇਸ ਦੀ ਜਾਣਕਾਰੀ ਦੇਣ ਨੂੰ ਤਿਆਰ ਨਹੀਂ ਹੈ। ਕੈਮਰਾ ਪਰਸਨ ਮਨੀਸ਼ ਕੁਮਾਰ ਦੇ ਨਾਲ ਦਿਲਬਾਗ ਦਾਨਿਸ਼, Ludhiana.